ਮੰਗਿਆ ਹਿਸਾਬ ਅਜੇ ਇੱਕ ਸਿੰਘ ਦੀ ਮੌਤ ਦਾ, ਪੁਰਾਣੇ ਜੋ ਖਪਾਏ ਉਹ ਹਿਸਾਬ ਅਜੇ ਹੋਣਗੇ। ਜਸਵੰਤ ਸਿੰਘ ਖਾਲੜਾ ਲਾਏ ਸੀ ਹਿਸਾਬ ਜਿਹੜੇ, ਉਹਨਾਂ ਦੇ ਵੀ ਵਾਰਸ ਆ ਬੂਹੇ ਖੜਕਾਉਣਗੇ। ਦੁਨੀਆ ਏ ਜਾਣਦੀ ਮਨੁੱਖੀ ਅਧਿਕਾਰਾਂ ਦੇ ਘਾਣ ਨੂੰ, ਕਿੱਥੇ ਕਿਤੇ ਦੱਬੇ ਸਾੜੇ ਉਹ ਵੀ ਜਦੋਂ ਟੋਹਣਗੇ। ਕਿਸ ਦਾ ਸੀ ਰਾਜ ਉਦੋਂ, ਕਿਸ ਦੀਆਂ ਸੀ ਚੜ੍ਹਤਾਂ, ਹੁਕਮ ਦਿੱਤੇ ਕਿਸ ਕਿਸ ਤਰੀਕਾਂ ਵਕਤ ਪਾਉਣਗੇ। ਭੂਹੇ ਚੜ੍ਹ ਅਫਸਰਾਂ ਨੇ ਮਚਾਈ ਹਾਹਾਕਾਰ ਸੀ, ਕਾਤਲਾਂ ਦੇ ਨਾਮ ਉਹ ਵੀ ਇਤਿਹਾਸ ਵਿੱਚ ਆਉਣਗੇ। ਪੁਸ਼ਤਾਂ ਦੇ ਤਾਈਂ ਇਹੋ ਪਿੱਛੇ ਨਹੀਂ ਉਹ ਛੁੱਟਣੇ, ਸੁਪਨਿਆਂ ਵਿੱਚ ਆ ਆ ਕੇ ਕਾਰੇ ਉਹ ਡਰਾਉਣਗੇ। ਨਿਹੱਥੇ ਪੁੱਤ ਮਾਵਾਂ ਦੇ, ਉਹ ਚਾਵਾਂ ਨਾਲ ਪਾਲੇ ਪੁੱਤ, ਭੈਣਾਂ ਦੇ ਉਹ ਵੀਰ ਖਪਾਏ ਮੁੜ ਨਾ ਥਿਆਉਣਗੇ। ਹਰਦੂ ਲਾਹਨਤ ਖੋਖਲੇ ਅਜਿਹੇ ਲੋਕਤੰਤਰ ਉੱਤੇ, ਜ਼ਾਲਮ ਉਹ ਕਰਤੂਤਾਂ ਹਾਕਮ ਕਿੱਥੇ ਜਾ ਛਪਾਉਣਗੇ। ਕਿਹੜਾ ਹੈ ਉਹ ਦੇਸ਼, ਕਿਹਦੀ ਬਾਤ ਮੈਂ ਜੋ ਪਾਈ ਇੱਥੇ, ਬੋਦਲਾਂ ਦੇ ਸੁਖਵਿੰਦਰ ਆਏ ਪਾਠਕ ਸਮਝਾਉਣਗੇ। ਕੌਮਾਂ ਦਾ ਨੇ ਘਾਣ ਸਦਾ ਗਦਾਰ ਬੰਦੇ ਕਰਦੇ, ਵਿਕੇ ਹੋਏ ਬੰਦੇ ਗੁਣ ਹਾਕਮਾਂ ਦੇ ਹੀ ਗਾਉਣਗੇ। ਮੰਗਿਆ ਹਿਸਾਬ ਅਜੇ ਇੱਕ ਸਿੰਘ ਦੀ ਮੌਤ ਦਾ, ਪੁਰਾਣੇ ਜੋ ਖਪਾਏ ਉਹ ਹਿਸਾਬ ਅਜੇ ਹੋਣਗੇ, ਹਿਸਾਬ ਅਜੇ ਹੋਣਗੇ। ਰਚਨਾ ਚੰਗੀ ਲੱਗੇ, ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ।